ਜੀ ਮੇਰਾ ਨਾਮ ਅਮਨਦੀਪ ਹੈ ਮੈਂ ਵੈਸੇ ਬੇਸਿਕਲੀ ਬਟਾ ਲੇ ਤੋ ਆ ਤੇ ਜਿਹੜੀ ਸਾਡੀ ਸੰਸਥਾ ਹੈਗੀ ਉਹ ਵਾਟਰ ਵਾਰੀਅਰਸ ਪੰਜਾਬ ਨਾਮ ਤੋਂ ਜਾਣੀ ਜਾਂਦੀ ਹੈ ਇਹ ਸੀ ਬਹੁਤ ਪੁਰਾਣੇ ਸਮੇਂ ਤੋਂ ਚਰਚਾ ਦਾ ਕਰਦੇ ਰਹੇ ਸੀਗੇ ਕੁਝ 3-4 ਸਾਲ ਤੋਂ ਕਿ ਅਸੀਂ ਦਰਿਆਵਾਂ ਤੇ ਨਦੀਆਂ ਤੇ ਜਾਂ ਪਾਣੀ ਦੇ ਜਿਹੜੇ ਹੋਰ ਸੋਰਸ ਹੈਗੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ ਉਹ ਕੀਤੀ ਅਸੀਂ April 'ਚ ਜਾ ਕੇ April ਦੇ end ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ ਸਤਲੁਜ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਡਰਾਈਵ ਸ਼ੁਰੂ ਕੀਤੀ ਕਲੀਨਿੰਗ ਡਰਾਈਵਰ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਨਾਲ ਜਦੋਂ ਸੋਸ਼ਲ ਮੀਡੀਆ ਤੇ ਇਹ ਗੱਲ ਆਈ ਤਾਂ ਵਲੰਟੀਅਰਸ ਹੋਰ ਬਹੁਤ ਸਾਰੇ ਜੁੜ ਗਏ ਤੇ ਫਿਰ ਅਸੀਂ ਇਹਨੂੰ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ ਜਿਵੇਂ ਰੋਪੜ ਵਿੱਚ ਵੀ ਇੱਕ ਟੀਮ ਹੈ ਇੱਕ ਸਤਲੁਜ ਤੇ ਲੁਧਿਆਣੇ ਟੀਮ ਹੈਗੀ ਆ ਤੇ ਇੱਕ ਹੈਗੀ ਆ ਸਾਡੀ ਰਾਵੀ ਦੀ ਟੀਮ ਜਿਹੜੀ ਪੂਰੇ ਮੱਝ ਏਰੀਆ ਨੂੰ ਕਵਰ ਕਰਦੀ ਆ ਇਹਦੇ 'ਚ ਸਾਡਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਪਾਣੀ ਦੇ ਸਰੋਤ ਹੈ ਕਿਉਂਕਿ ਪੰਜਾਬ ਦੀ ਜਿਹੜੀ ਪਹਿਚਾਣ ਹੈ ਉਹ ਪੰਜਾਬਾਂ ਤੋਂ ਸੀਗੀ ਤੇ ਜਿਹੜੇ ਪਾਣੀ ਹੀ ਖਤਮ ਹੋ ਗਿਆ ਜਾਂ ਪਾਣੀ ਦੇ ਦਰਿਆ ਹੀ ਨਹੀਂ ਰਹੇ ਜਾਂ ਨਦੀਆਂ ਨਹਿਰਾਂ ਖਤਮ ਹੋ ਗਈਆਂ ਤਾਂ ਇੱਥੇ ਦੇ ਲੋਕਾਂ ਨੂੰ ਨਾ ਸਿਰਫ ਬਿਮਾਰੀਆਂ ਹੋਣਗੀਆਂ ਸਗੋਂ ਪੰਜਾਬ ਦੇ ਨਾਂ ਤੇ ਵੀ ਇੱਕ ਇੱਕ ਤਰ੍ਹਾਂ ਦੀ ਚੁਣੌਤੀ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਪੁਰਾਣੀਆਂ ਵੇਈਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ 36 ਵੇਈਆਂ ਵਹਿੰਦੀਆਂ ਨੇ ਦੁਆਬੇ ਦੇ ਵਿੱਚ ਤੇ ਇਧਰ ਸਾਡੀ ਰਾਵੀ ਹੈ ਜਾਂ ਹੋਰ ਬਹੁਤ ਸਾਰੀਆਂ ਨਹਿਰਾਂ ਨੇ ਆ ਜਿਹੜੇ ਅੱਪਰ ਬਾਰੀ ਦੁਆਬ ਨਹਿਰ ਹੈਗੀ ਹੈ ਜਿੰਨੇ ਵੀ ਪਾਣੀ ਦੇ ਸਰੋਤ ਨੇ ਜਿਹੜੇ ਲੁਕਤ ਹੋ ਚੁੱਕੇ ਆ ਜਾਂ ਜਿਹੜੇ ਗੰਦਲੇ ਹੋ ਚੁੱਕੇ ਆ ਸਭ ਨੂੰ ਬਚਾਉਣਾ ਤੇ ਰਿਵਾਈਵ ਕਰਨਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ ਤਾਰੀਵਾਲ ਇਸ ਲਈ ਜ ਪਹਿਲਾਂ ਅਸੀਂ ਰਾਵੀ ਤੇ ਵੀ ਜਾਂਦੇ ਹੁੰਦੇ ਸੀਗੇ ਤੇ ਹੁਣ ਤਾਰੀਵਾਲ ਦੇ ਅਸੀਂ ਇਸ ਲਈ ਸ਼ੁਰੂ ਕੀਤਾ ਕਿਉਂਕਿ ਸ਼ਹਿਰ ਦੇ ਵਿੱਚੋਂ ਚਾਲੇ ਤੋਂ ਨਹਿਰ ਨਿਕਲਦੀ ਹੈ ਪਰ ਇਸ ਨਹਿਰ ਨੂੰ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਾਫੀ ਸਾਫ਼ ਸੁਥਰੀ ਹੁੰਦੀ ਸੀ ਪਰ ਹੁਣ ਹਰ ਨਹਿਰ ਦੇ ਤਰ੍ਹਾਂ ਇਸ ਨਹਿਰ ਦੇ ਵਿੱਚ ਵੀ ਬਹੁਤ ਸਾਰਾ ਕੂੜਾ ਕਰਕਟ ਪੂਜਾ ਸਮੱਗਰੀ ਜਾਂ ਖਾਦ ਪਦਾਰਥ ਸੁੱਟੇ ਜਾਂਦੇ ਆ ਜਦੋਂ ਕਿ ਐਸੇ ਲੋਕਾਂ ਨੂੰ ਇਸ ਤਰੀਕੇ ਨਾਲ ਅਵੇਅਰ ਕਰਦੇ ਆ ਕਿ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਚਾਹੇ ਉਹ ਖਾਣ ਵਾਲੀ ਹੈ ਚਾਹੇ ਉਹ ਪਲਾਸਟਿਕ ਹੈ ਚਾਹੇ ਉਹ ਚੁੰਨੀਆਂ ਨੇ ਚਾਹੇ ਪੂਰਾ ਸਮਗਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੇਸਟ ਹੈਗਾ ਉਹ ਨਹੀਂ ਸੁੱਟਣਾ ਕਿਉਂਕਿ ਇਹੀ ਪਾਣੀ ਅੱਗੇ ਜਾ ਕੇ ਨਦੀ ਉਹਨਾਂ ਨੂੰ ਖੇਤਾਂ ਨੂੰ ਲੱਗਦਾ ਹੈ ਫਸਲਾਂ ਨੂੰ ਲੱਗਦਾ ਹੈ ਉਹਦੇ ਰਾਹੀਂ ਸਾਨੂੰ ਕੈਂਸਰ ਆਏਗੀ ਜ਼ਮੀਨ ਦਾ ਪਾਣੀ ਗੰਦਲਾ ਹੋਏਗਾ ਤੇ ਅਸੀਂ ਜਿਹੜਾ ਖਾਣ ਵਾਲੀਆਂ ਚੀਜ਼ਾਂ ਜਦੋਂ ਅਸੀਂ ਨਹਰਾ ਦੇ ਵਿੱਚ ਨਦੀਆਂ ਚ ਪਾਉਂਦੇ ਆ ਤਾਂ ਉਹ ਅਸੀਂ ਮੱਛੀਆਂ ਦਾ ਜਾਂ ਜੀਵਾਂ ਦਾ ਭਲਾ ਨਹੀਂ ਕਰਦੇ ਇਸੋ ਕੋ ਉਹਨਾਂ ਨੂੰ ਪਲਾਸਟਿਕ ਦੇ ਕੇ ਪ੍ਰਦੂਸ਼ਣ ਦੇ ਕੇ ਉਹਨਾਂ ਨੂੰ ਮਰਨ ਕੰਡੇ ਲੈ ਕੇ ਆਉਂਿਆ ਸੀ ਤੇ ਅਸੀਂ ਵੱਖ-ਵੱਖ ਤਰ੍ਹਾਂ ਨਾਲ ਏਰੀਆ ਦਾ ਧਾਰੀ ਵਾਲਾ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਹਰ ਸੰਡੇ ਅਸੀਂ ਇੱਕ ਧਾਰੀ ਵਾਲੀ ਟੀਮ ਹੈ ਉਹ ਸਾਡੀ ਪੱਕੀ ਰਹੇਗੀ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਇਸ ਤੋਂ ਬਿਨਾਂ ਅਸੀਂ ਕਲੀਨਿੰਗ ਡਰਾਈਵ ਵੀ ਕਰਦੇ ਹਾਂ ਜਿਹੜਾ ਕੋੜਾ ਕਚਰਾ ਲੋਕ ਸੁੱਟ ਕੇ ਜਾਂਦੇ ਨਹੀਂ ਹਟਦੇ ਉਹਨਾਂ ਨੂੰ ਅਸੀਂ ਸਾਫ਼ ਵੀ ਕਰਦੇ ਹਾਂ ਜੀ ਮੈਂ ਕਰਮਜੀਤ ਸਿੰਘ ਘਿਲੋਂ ਧਾਰੀਗਾਲ ਤੋਂ ਔਰ ਇਹ ਜਿਹੜੀ ਸੰਸਥਾ ਆ ਵਾਟਰ ਵੇਰੀਅਸ ਪੰਜਾਬ ਇਹਨਾਂ ਦਾ ਕੰਮ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਔਰ ਅੱਜ ਮੈਂ ਜਦੋਂ ਇਥੋਂ ਲੰਘਿਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਵਲੰਟੀਅਰ ਨੇ ਇਹ ਸਾਡੇ ਕੋਲ ਵੀ ਆਏ ਨੇ ਮੈਂ ਇਹਨਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਲਾਡੋਵਾਲ ਬੋਲਦੇ ਇਹਨਾਂ ਨੂੰ ਮਿਲਿਆ ਸੀਗਾ ਇਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਕਿਉਂਕਿ ਇਹ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਆ ਪਵਨ ਗੁਰੂ ਪਾਣੀ ਪੀਤਾ ਮਾਤਾ ਤਰਤਮਾਤ ਕੁਦਰਤੀ ਜਿਹੜੀਆਂ ਨਿਯਮਤਾ ਨੇ ਉਹਨਾਂ ਦੀ ਸਾਬਤ ਸੰਭਾਲ ਵਾਸਤੇ ਜਿਵੇਂ ਪਾਣੀ ਆ ਇੱਕ ਅਨਮੋਲ ਜਿਹੜੀ ਸਾਨੂੰ ਨਿਯਮਤ ਮਿਲੀ ਹੋਈ ਹੈ ਪਰਮਾਤਮਾ ਵੱਲੋਂ ਉਹਨੂੰ ਉਹਦੀ ਸਾਬਤ ਸਭਾਈ ਉਹਦੇ ਚ ਕੂੜਾ ਕਰਕਟ ਨਾ ਸੁੱਟਣਾ ਖਾਤ ਪਦਾਰਥ ਜਾਂ ਕੋਈ ਜਿੱਦਾਂ ਸਾਡੇ ਧਰਮ ਨਾਲ ਜੁੜੇ ਕੋਈ ਵਹਿਮ ਭਰਮ ਨੇ ਉਹ ਚੀਜ਼ਾਂ ਪਾਇ ਤੇ ਸੈਟ ਲਈਆਂ ਉਹਨਾਂ ਤੋਂ ਹੀ ਲੋਕਾਂ ਨੂੰ ਅਵੇਅਰ ਕਰਦੇ ਪਏ ਨੇ ਕਿਉਂਕਿ ਅਸੀਂ ਦੇਖਿਆ ਆ ਆਪਣੀ ਜ਼ਿੰਦਗੀ ਚ ਆਪਾਂ ਛੋਟੇ ਹੁੰਦੇ ਸੂਰਿਆਂ ਚ ਖਾਲਾਂ ਚ ਇੰਨਾ ਨਹਿਰਾ ਤੇ ਨਾ ਹੁੰਦੇ ਰਹੇ ਆ ਆਮ ਤੌਰ ਤੇ ਛੁੱਟੀਆਂ ਹੋਣੀਆਂ ਜੇ ਕਿ ਰਿਸ਼ਤਦਾਰ ਗਿਆਂ ਤਾਂ ਉੱਥੇ ਵੱਤ ਵਾਦ ਆਪਾਂ ਕਰਦ ਰਿਹਾ ਕਿ ਨਾ ਹੁੰਦੇ ਰਹੇ ਆ ਔਰ ਇਹਨਾਂ ਅ ਪਾਣੀ ਵੀ ਪੀਂਦੇ ਰਹੇ ਆ ਪਰ ਅੱਜ ਇਹ ਜਿਹੜੇ ਸਾਡੇ ਦਰਿਆ ਨਹਿਰਾਂ ਔਰ ਜਿਹੜੇ ਸੂਏ ਨੇ ਇਸ ਕਦਾਰ ਤੱਕ ਪਹੁੰਚ ਗਏ ਨੇ ਕਿ ਇਹਨਾਂ ਦੇ ਵਿੱਚੋਂ ਪਸ਼ੂ ਵੀ ਪਾਣੀ ਨਹੀਂ ਪੀ ਸਕਦੇ ਸੋ ਇਹਨਾਂ ਦਾ ਜਿਹੜਾ ਇਸ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਆ ਅਸੀਂ ਇਹਨਾਂ ਨਾਲ ਹਰ ਤਰ੍ਹਾਂ ਜੁੜੇ ਆ ਖੜੇ ਆ ਔਰ ਖੜੇ ਰਹਾਗੇ ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ ਇਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਜਰੂਰਤ ਹੋਈ ਅਸੀਂ ਨਾਲ ਆ ਤੰਦਮ ਨਾਲ ਧੰਨ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਮੈਂ ਜੀ ਵਾਟਰ ਬੋਰੀ ਮੇਰਾ ਨਾਮ ਦਸਪ੍ਰੀਤ ਸਿੰਘ ਹੈ ਜੀ ਤੇ ਸਾਡੀ ਸੰਸਥਾ ਦਾ ਨਾਮ ਹੈ ਵਾਟਰ ਬੋਰੀਅਸ ਪੰਜਾਬ ਅਤੇ ਇਹ ਸੰਸਥਾ ਸ਼ੁਰੂ ਹੋਈ ਸੀ ਲੁਧਿਆਣੇ ਲਾਡੋਵਾਲ ਪੁਲ ਤੋਂ ਜੋ ਕਿ ਸਾਡੇ ਜਿਹੜੇ ਮੇਨ ਪ੍ਰੈਜ਼ੀਡੈਂਟ ਨੇ ਉਹ ਡਾਕਟਰ ਮਨਜੀਤ ਸਿੰਘ ਨੇ ਤੇ ਹੋਰ ਸਾਡੇ ਨਾਲ ਮੈਡਮ ਨੇ ਡਾਕਟਰ ਮੈਡਮ ਅਮਨਦੀਪ ਨੇ ਤੇ ਹੋਰ ਆਪਾਂ ਸਸਤਾ ਸਟਾਰਟ ਕੀਤੀ ਸੀ ਇੱਕ ਪੋਸਟਕਮੈਨਾਂ ਦੀ ਪੋਸਟ ਵੇਖੀ ਸੀ ਵਾਟਰ ਵਾਰੀਅਰਸ ਦੀ ਇਹਨਾਂ ਨੇ ਮੈਸੇਜ ਪਾਇਆ ਸੀ ਕਿ ਕਤਨੌਰ ਪੁਲ ਤੇ ਆਉਣਗੇ ਤੇ ਉੱਥੇ ਦੀ ਮੁਹਿੰਮ ਚੱਲਾਂਗੇ ਫਿਰ ਉਸ ਤੋਂ ਉਹਦੇ ਨਾਲ ਮੈਂ ਇਹਨਾਂ ਨਾਲ ਜੁੜਿਆ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜ਼ਿੰਮੇਵਾਰ ਦਿੱਤੀ ਕਿ ਨਾਲ ਥੋੜੇ ਨਾਲ ਜੋੜਨ ਥੋੜੇ ਹੋਰ ਸਾਥ ਦੇਣ ਫਿਰ ਇਸ ਤਰ੍ਹਾਂ ਇੱਕ ਟੀਮ ਬਣਦੀ ਗਈ ਅੱਜ ਅਸੀਂ ਆ ਤਾਰੀਵਾਲ ਪੁਲ ਤੇ ਆਉਣ ਦਾ ਪਲਾਨ ਕੀਤਾ ਸੀ ਪਿਛਲੇ ਸ਼ਨੀਵਾਰ ਤੇ ਅੱਜ ਅਸੀਂ ਪੁੱਜੇ ਹਾਂ ਤੇ ਵੇਖਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਕੂੜਾ ਸੁੱਟਿਆ ਹੋਇਆ ਹੈ ਤੇ ਸਾਡੀ ਇਹੀ ਲੋਕਾਂ ਨੂੰ ਫੀਲ ਹੈ ਕਿ ਘਟ ਤੋਂ ਘਟ ਤੇ ਬਿਲਕੁਲ ਬੰਦ ਇਸ ਕੂੜਾ ਨਾ ਸੁੱਟੇ ਜਾਵੇ ਤਾਂ ਜੋ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ